ਹਾਂਜੀ ਚੱਲੇ ਜੀ ਗਰਮਾਨ ਸਕੂਲੇ ਛੱਡ ਕੇ ਆਉਣ ਤੇ ਹੋਂਦੀ ਵਾਰ ਨਾਲੇ ਦੁੱਧ ਪਾ ਕੇ ਆਵਾਂਗੇ ਦੁੱਧ ਵਿੱਚੇ ਗਰਮਾਨ ਸਿੰਘ ਜੀ ਬਾਏ ਮੈਂ ਛੱਡ ਕੇ ਆਉਣਾ ਨਾਲ ਫਿਰ ਕੀ ਕਰਨਿਆ ਕਿੱਥੇ ਇੱਥੇ ਕੀ ਕਰਨ ਨੂੰ ਐ ਆਹਦਾ ਇਹ ਚੁੱਕੇ ਤਾ ਤਾ ਚਲ ਇਹਦਾ ਹਾਂਜੀ ਚੱਲ ਚੋਲੇ ਨਾੜੀ ਛੱਡ ਕੇ ਆ ਸਕੂਲੇ ਕਹਿ ਕਿਦਾਂ ਕਿਦਾਂ ਫਸੇ ਲੱਗ ਗਈ ਬਿੱਟੂ ਹੈ ਪਹਿਲਾ ਵਗੇ ਇਹ ਕਰਨੀ ਇਹ ਕੀ ਕਰੇਗਾ ਨਾ ਨਾ ਕੀ ਲੈਣਾ ਇਹਦਾ ਉਹ ਬਾਜੀਆਂ ਮਾਮਾ ਲਈ ਜਾ ਕਰ ਤੂੰ ਤੂੰ ਤਾਂ ਵੱਡਾ ਹੋ ਗਿਆ ਵਾ ਉਹ ਹੱਕ ਨੇ ਜੀ ਕਿੰਨੇ ਆ ਕਿੰਨੇ ਆ ਚਲ ਦੱਸ ਫਿਰ ਮੈਂ ਤੈਨੂੰ ਲੈ ਦੂੰਗਾ ਇਹ ਕਿੰਨੇ ਪੈਸੇ ਆ ਦੱਸ ਹਾਂ 10 ਕਿੰਨੇ ਹੋਗੇ 10 30 20 10 10 ਹੋਰ ਹੋਰ ਫਿਰ ਗੱਲਬਾਤ ਮੈਂ ਦੇਖਣਾ ਆਪਣਾ ਸਟਾਲ ਬਣਾਇਆ ਬਸ ਟੋਲ ਤੋਂ ਬੜੇ ਬਣੋ ਨਾ ਹਾਏ ਕਿਨੀ ਤੋਂ ਦਪੀ ਜਾਣਾ ਗੁਡ ਮਾਰਨ ਹਾਂ ਜੀ ਮੈਂ ਕੈਮਰਾ ਸ਼ਿੱਟ ਲਾ ਦੋ ਹੈ ਹੂੰ ਤੇ ਤੂੰ ਤਾਂ ਪਾਵਰੇ ਛੁੱਟੀ ਕਰ ਰਹੀ ਥੀ ਹਾਂਜੀ ਥਾੜਾ ਲੀ ਅਗਲੀ ਨਹੀਂ ਲੱਗਦੀ ਥਾੜੂ ਲੱਗੀ ਥੀ ਮੇਰੇ ਵੇਖਾ ਹੱਥ ਕਿਦਾਂ ਚੱਲੇ ਆ ਓ ਕਿੰਨੇ ਠੰਡੇ ਹੱਥ ਤੇਰੇ ਆ ਨਾ ਅਸ਼ਾ ਤਾਂ ਤੂੰ ਕਹਿੰਦੇ ਆ ਛੁੱਟੀ ਕਰਾ ਦੋ ਹੈ ਓ ਪਰ ਦਿਨੋ ਕਰਾਈ ਨਹੀਂ ਤੇ ਤਸੱਦੀ ਆ ਕਰੀ ਉਹ ਦੂਜੀ ਵੇਲਾ ਆਮੀ ਐਣੂ ਜਾਣਾ ਪਾ ਐਣੂ ਐਣੂ ਨਹੀਂ ਜਾਣਾ ਹੈ ਤਾ ਇਹਦਾ ਦੋ ਬਿਕਸੂ ਲਿਆ ਤਾਂ ਤੇ ਪਈ ਹੈ ਗਰਮਾਨ ਨੂੰ ਛੁੱਟੀ ਕਰਾਈ ਨਹੀਂ ਹੋਣ ਕੀ ਹੋਊਗਾ ਹੋਣ ਕੀ ਕਰਾਂਗੇ ਮੈਂ ਫੌਜੀ ਤੋਂ ਘਰ ਆ ਜਾਦਾ ਹੈਂ ਮੈਂ ਵੀ ਨਾ ਮੈਂ ਜੀ ਕਰਦਾ ਕਿਉਂ ਨਹੀਂ ਜੀ ਕਰਦਾ ਪਤਾ ਕਿਉਂ ਸਾਰੇ ਬੋਹਤ ਹੈ ਬਗਦੇ ਸੀ ਹੈਂ ਜੀਤ ਉਡੀਨਾ ਗਦੇਣੀ ਮੈਂ ਦੇ ਕੇ ਝੂਠ ਬੋਲਿਆ ਹੀ ਆਂ ਆ ਤ ਵਖੇ ਤਾਂ ਡਿੱਤੀ ਸੁਟਦੇ ਦੇ ਰਾਹ ਸੁਟਦੇ ਇੱਕ ਸੁਟਰਾ ਵਾ ਸੁਟਦੇ ਨਹੀਂ ਕਿੰਨੇ ਛੁੱਟੀ ਇੰਨੇ ਛੁੱਟੀ ਇਹ ਗਰਮਾਣਾ ਹੋਈ ਨਹੀਂ ਧੋਂ ਤੇ ਪਈ ਤੇ ਗਮਾਣਾ ਇੰਨੀ ਧੋਂ ਤੇ ਪੜ ਲਏਗਾ ਤੂੰ ਕਹਿ ਤੇ ਬਾਹਰੀਆ ਧੋਂ ਤੇ

ਹਵਾ ਛੱਡਦਾ ਠੜ ਲੱਗ ਜਾਂਦੀ ਹੈ ਗਮਾਨ ਕਿ ਗਰਮੀ ਲੱਗ ਜਾਂਦੀ ਹੈ ਗਰਮੀ ਲੱਗਦੀ ਨਹੀਂ ਤੈਨੂੰ ਮੈਂ ਏਸੀ ਲਾਤਾ ਮੈਨੂੰ ਠੰਡ ਲੱਗਦੀ ਆ ਕਿਉਂ ਚੱਲ ਗਰਮੀ ਏਸੀ ਲਾ ਦਈਏ ਠੰਡ ਲੱਗਦੀ ਆ ਗਰਮੀ ਏਸੀ ਲਾ ਦਈਏ ਨਹੀਂ ਗਰਮ ਲਾਇਆ ਵਾ ਉਹ ਧੁੰਦ ਨਹੀਂ ਜੰਮਦੀ ਸ਼ੀਸ਼ੇ ਦੇ ਧੁੰਦਿਆ ਨਾ ਬੜੀ ਹੈ ਜਿਸ ਹਾਲ ਵਿੱਚ ਇਤਾਰੇ ਗਾਜਾ ਉਹਨੇ ਹਾਂ ਦਿੱਟ ਰੱਖੀ ਉਹ ਜੀ ਜੀ ਨਹੀਂ ਲਾਗੇ ਤੇ ਨਹੀਂ ਤੈਨੂੰ ਉਹਨੇ ਦਿੱਟ ਰੱਖੀ ਪੈਸੇ ਨਹੀਂ ਹੈਗੇ ਯਾਰ ਮੈਂ ਤੇ ਜੂਲਵਾ ਰਿਹਾ ਨੇ ਉਹ ਮਮਾ ਨੇ ਕੀ ਕਿਹਾ ਕੀ ਕਿਹਾ ਹੈ ਮਮਾ ਮੇਰੇ ਤੇ ਇਨਰਟ ਕੀ ਹਾਂ ਚਲੇ ਹਾਂ ਮੇਰੇ ਕੋਲ ਉਹ ਬੋਤੇ ਫਿਰ ਦੇਖਣਾ ਉਹਨਾਂ ਨੂੰ ਗਿਆ ਹੀ ਮਾਰਿਆ ਕਿਉਂ ਦੋ ਸੋਇਆ ਵਾਸਾ ਫਿਰ ਉਹਨਾਂ ਨੇ ਵੇਖਿਆ ਬੁੜੇ ਹੋ ਰਹੇ ਮਹਾ ਪਿਲਾ ਗਈ ਉਹਨਾਂ ਨੇ ਕੀ ਵੇਖਿਆ ਅੱਪਾ ਵਾਸਤੇ ਲੰਗੜਾ ਨਹੀਂ ਨਹੀਂ ਮੈਂ ਚਿਤਾਪੁਰ ਗਾ ਦੁਕਾਨ ਪਿੱਛੇ ਲੰਗੀ ਆ ਉਹ ਵੇਖਵਾ ਆਂਗੀ ਨਹੀਂ ਨਹੀਂ ਆ ਵੇਖ ਇਹ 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 ਉਹ ਨੰਗੀ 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 ਉਹ ਨੰਗੀ ਨੰਗੀ ਮਹੰਗੀ ਨਾਂਗੀ ਆ ਨਾਂਗੀ ਚੱਲ ਖਲ ਜਾ ਓਏ ਜਾ ਲੈ ਕੇ ਆ ਜੀ ਜੀ ਆਲੇ ਦਾ ਹਰਪੀ ਜੀਜੀ ਲੈ ਹੈ ਆਹਦਾ ਲੱਕੀਆ ਹੋਗਾ ਕੀ ਦੀ ਦੀ ਹੋਗੀ ਕੀ ਲੈਣਾ ਕੀ ਤੁਮਨੇ ਦੱਸ ਮੈਂ ਲੈ ਕੇ ਨਾ ਇੱਕ ਤੇ ਮਾਂ ਵਾਲੀ ਡਾਲਾ ਮੈਂ ਨਾਲ ਨਹੀਂ ਕਰਦਾ ਇਹ ਚਲੋ ਮਸੇਫੀ ਫਿਸ਼ੀ ਉਹ ਗਿਰ ਪਈ ਨੇ ਗਿਰ ਪਈ ਨੇ 10 10 ਕਰੈਕਸ ਲੈਦਾ ਕਰੈਕਸ ਤੋਂ ਮੱਕੀ ਯਾਦਾ ਟੋਫੀ ਲੈਦਾ ਬਿਸਕੁਟ ਲੈਦਾ ਨਹੀਂ ਆ ਨਾ ਮੈਂ ਨਾਲ ਹੀ ਜਾਣਾ ਚੱਲ ਫਿਰ ਉਹ ਨੂੰ ਨਿਕਲ ਚੱਲ ਨਿਕਲ ਬਾਹਰ ਓ ਇੱਕ ਮਿੰਟ ਖਿਚੀ ਜਾਂਦਾ ਚੱਲ ਚਲੋ ਜੀ ਜਿਲੇੜੀ ਕੇ ਨੋ ਚਲੋ ਨਿਕਲੋ ਬਾਹਰ ਅਰੇ ਸੀ ਗਿਲਾ ਜਿਜੀ ਲਲੀ ਖਲੀ ਆ ਬਹਿ ਜਾ ਬਹਿ ਜਾ ਬਹਿ ਜਾ ਉਧਰ ਨਹੀਂ ਬਹਿਣਾ ਉਧਰ ਨਹੀਂ ਬਹਿ ਜਾ ਬਾਏ ਬਾਏ ਗੰਦੂ ਤੈਨੂੰ ਛੱਡ ਕੇ ਚੱਲ ਜਾ

ਉਹ ਨਹੀਂ ਆਹਦੇ ਹਾਂ ਸੇ ਇਕੱਲੇ ਖਾਜੂ ਮੈਂ ਵੀ ਖਾਣ ਜਾਦੇ ਠੀਕ ਹੈ ਲੋ ਜੀ ਮੇਤਰੋ ਕਰਮਾਨ ਦਾ ਸਕੂਲ ਆ ਚਲਿਆ ਪਹਿਲਾ ਸਕੂਲ ਆਹੀ ਕਰਮਾਨ ਦਾ ਹਾਂ ਆ ਸਕੂਲ ਹੀ ਕਰਮਾਨ ਦਾ ਪਹਿਲਾ ਤੇ ਇੱਥੇ ਖਡਾਈ ਜਾਂਦੇ ਨੇ ਦੇ ਨਾ ਗੁਰਮਾਨ ਨੂੰ ਪੜੋਂਦੇ ਘਾਟੀ ਘਡਾਉਂਦੇ ਜਿਆਦਾ ਅਹੀਂ ਆਖਿਆ ਵੀ ਨਹੀਂ ਜੇ ਖਡਾਉਣਾ ਹੀ ਆ ਤਾਂ ਇਹ ਘਰ ਨਹੀਂ ਘਟਾ ਸਕਦੇ ਗੁਰਮਾਨ ਨੂੰ ਹਾਂ ਗੁਰਮਾਨ ਹਾਂ ਫੇਰ ਵੀ ਨਸ ਤੁਸ਼ੂਮ ਜਿਹੜੇ ਸਕੂਲ ਗਏ ਰਹੇ ਨਹੀਂ ਤੇਨੂੰ ਸਕੂਲ ਦੂਜੇ ਸਕੂਲੇ ਪਾਤਾ ਇੱਚ ਐਸੇ ਪੜਹੁੰਦੇ ਨਾ ਇੱਥੇ ਦੀ ਨਾ ਜਿਆਦਾ ਖੜਾਉਂਦੇ ਕਿ ਕਿੰਨਾ ਕਿੰਨਾ ਪੜਹੁੰਦੇ ਆ ਬੜਾ ਸਾਰਾ ਪੜਨਾ ਹੁੰਦਾ ਕੁਮਾਨ ਨੂੰ ਨਾ ਇਤਨਾ ਜਾਂਦਾ ਸਾਰ ਮੈਂ ਕਿ ਮੈਨੂੰ ਬਰਾਇਸ ਕਿੰਨੇ ਨੂੰ ਪ੍ਰਾਈਸ ਚਲੇ ਏ 97 ਬਲੇਗਰ ਮਾਨ ਤੇ ਤੂੰ ਫਸਟ ਆ ਗਿਆ ਹੈ ਮਰੀਆ ਵਧੀਆ ਪੜਿਆਗਾ ਠੀਕ ਹੈ ਮੇਲਾ ਸਾਰੇ ਸਾਰਿਆਂ ਦੇ ਪੇਰੈਂਟਸ ਚ ਸ਼ਟਨ ਗਿਆ ਤੇ ਆਵੇ ਮੋਟਰਸਾਈਕਲ ਦੇ ਵਿੱਚ ਕਿਤਾ ਲੁਕੀ ਵੀ ਇਹਦਾ ਬੱਕਾ ਕੀ ਕੀ ਜੀ ਕਾਕੀ ਤੇਰੇ ਅੰਕ ਨਹੀਂ ਕੀ ਜੀ ਕਾਕੀ ਆਉਂ ਚ ਹਾਰੀ ਸਕੂਲ ਤਾਂ ਤੇ ਇਹਦਾ ਤੂੰ ਮਾਮਾ ਗੱਡੀ ਤੇ ਉਹਨਾ ਗੱਡੀ ਤੋਂ ਬਿਗੈਰ ਗੱਲ ਕਰਦਾ ਹੀ ਨਹੀਂ ਹੈ ਹੈ ਉਹ ਵੀ ਤੇ ਬੱਜੀ ਆ ਨਿੱਕੀ ਨਿੱਕੀ ਕੋਲੀ ਥੋੜੀ ਆ ਮੁੰਡਾ ਵਾ ਤੈਨੂੰ ਕਿਤਾ ਪਤਾ ਮੁੰਡਾ ਵਾ ਐਣ ਮੂੰਹ ਕਰਕੇ ਦੱਸ ਦਸਤਾਰ ਬੰਨੀ ਆ ਦਸਤਾਰ ਬੰਨੀ ਆ ਠੀਕ ਹੈ ਦਸਤਾਰ ਬੰਨੀ ਆ ਕਿਦਾ ਦਸਤਾਰ ਨੰਦਾ ਦਸਤਾਰ ਬੰਨੀ ਆ ਏ ਉਹ ਮੁੰਡਾ ਆ ਮੁੰਡਾ ਹੀ ਕਮਾਨ ਦਾ ਸਕੂਲ ਆ ਗਿਆ ਗਮਾਨ ਦਾ ਸਕੂਲ ਆ ਗਿਆ ਸਕੂਲ ਆ ਗਿਆ ਆਇਆ ਗਰਮਾਨ ਦਾ ਸਕੂਲ ਗਰਮਾਨ ਇੱਕ ਚੀਜੀ ਮੈਨੂੰ ਦੇ ਦੇ ਖੋਲ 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 ਛੇਤੀ ਖੋਲ ਤੇ ਬਾਕੀ ਚੀਜ਼ੀਆਂ ਬਾਹਲਾ ਬੈਗ ਦੇ ਧਿਆਨ ਨਾ ਖਣੀ ਤੇ ਸਾਰੇ ਦੋਨ ਹੀ ਦੁਗਾ ਮੰਗਦੇ ਰਹਿੰਦੇ ਰੋਣ ਹਾਂ ਧੁਖੜੇ ਕੌਣ ਧੁਖੜੇ ਸਾਰੇ ਮੰਗਦੇ ਆ ਲੈਣਾ ਹਾਂ ਅੱਲਾ ਰੋ ਕੋਈ ਮੈਂ ਕਾਰ ਲੈ ਜਾਣਾ ਬਸ ਆ ਬਾਕੀ ਜਿਹੜਾ ਨਾ ਇੱਥੇ ਰਹਿੰਦੇ ਇੱਕ ਮਿੰਟ ਇਹਨੂੰ ਵਿੱਚ ਪਾ ਅੱਜ ਦਾ ਨਾਮ ਬਰਾਬਰ ਬੱਬੀ ਦੇ ਵਿੱਚ ਸ਼ਾਪ ਪੜਤੀ ਸੀ ਗਾਣਾ ਜਿੱਤੇ ਆ ਗਈ ਅੱਗੇ ਬਾਈ ਬਾਈ ਮਨੂ ਤੇ ਹਿਲਾ ਨਾ ਦੇ ਸਕੂਲੋਂ ਚੰਗਾ ਫੇਰਾ ਪਾ ਜਵਾਂਡੇ ਜਾਵਾਂਗੇ ਬਾਈ ਨਹੀਂ ਨਹੀਂ ਰਹਿਣੇ ਬਾਈ ਉਹ ਚਲ ਗਿਆ ਕਰਮਾਰ ਪਹਿਲਾਂ ਇੰਦਰਵਾੜ ਜੂਗਾ ਫੇਰ ਆਪਾਂ ਜਾਣਾ ਹਾਂ ਮੇਤਰੋ ਗਰਮਾਂ ਨੂੰ ਅਸੀਂ ਛੱਡ ਆਏ ਆ ਤੇ ਉਹ ਜਿਹੜਾ ਸਿੱਧਾ ਡੇਰੀ ਤੇ ਦੁੱਧ ਪਾ ਕੇ ਫੇਰ ਇਹਨਾਂ ਜਾਣਾ ਸਿੱਧਾ ਘਰ ਫੇਰ ਘਰ ਜਾ ਕੇ ਕੰਮ ਕੋ ਜਿਹੜਾ ਗਰੀਦਾ ਨਿਬੇੜ ਕੇ ਫੇਰ ਦੇਖਾਂਗੇ ਕੀ ਬੰਦਾ ਅੱਜ ਕਿੱਧਰ ਜਾਂਦੀਆਂ ਸਰਕਾਰਾਂ ਬਾਕੀ ਜੁੜੇ ਰਹੋ ਆਪਣੇ ਵਲੌਗ ਦੇ ਨਾਲ ਤੇ ਆਓ ਵੀ ਮੇਤਰੋ ਪਾਏ ਦੁੱਧ ਤੇ ਜਿਆਦਾ ਵਾਲੀ ਤੇਲ ਤੇਲ ਥੋੜਾ ਗੱਡੀ ਸਹਲਾ ਜਗਾ ਗਈ ਆ ਜੁਰਕਾਇ ਲਈ ਪਪਾ ਆਈ ਗਏ ਆ ਆ ਆਪਣਾ ਪੈਟਰੋਲ ਪੰਪ ਬਹੁਤ ਪੁਰਾਣਾ ਬਾਬਾ ਸਾਡਾ ਆ chase Ra pampa。